ਮਦਦ ਨਾ ਕਰੀਏ। ਬਹੁਤ ਬਹੁਤ ਧੰਨਵਾਦ ਜੀ।
ਲਿਪਸੀ ਦੇ ਕਾਤਲਾਂ ਨੂੰ ਮੌਤ ਦੀ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਕਾਤਲਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਲਿਪਸੀ ਦੇ ਕਾਤਲਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਵੱਲੋਂ ਇਕੱਠ ਹੈ। ਇਹ ਜਿਹੜੀ ਧੀ ਮਾਨਸਾ ਜ਼ਿਲ੍ਹੇ ਦੀ ਲਿਪਸੀ, ਜਿਸ ਨੂੰ ਉਸ ਦੇ ਹੀ ਘਰ ਵਾਲੇ ਨੇ ਲੁਧਿਆਣੇ ਦੇ ਵਿੱਚ ਕਤਲ ਕਰ ਦਿੱਤਾ ਗਿਆ, ਉਸ ਵਿਰੋਧ ਦੇ ਵਿੱਚ ਅਸੀਂ ਡਿਮਾਂਡ ਕਰਦੇ ਹਾਂ ਸਾਰੇ ਸਾਰੇ ਸੰਗਰੂਰ ਵਾਸੀ ਕਿ ਉਹ ਉਸ ਨੂੰ ਫਾਂਸੀ ਦੀ ਸਜ਼ਾ ਹੋਵੇ। ਮੈਂ ਹੁਣ
ਇੱਕ ਬਿਲਕੁਲ ਹੀ ਬੇਗੁਨਾਹ ਉਸ ਬੇਟੀ ਨੂੰ, ਜਿਸਨੇ ਹਲੇ ਬਹੁਤ ਪਨਪਣਾ ਸੀ, ਅੱਗੇ ਵਧਣਾ ਸੀਗਾ, ਸਾਡੇ ਸਮੇਂ ਦੇ ਕਾਤਲਾਂ ਨੇ, ਬੇਗੈਰਤ ਲੋਕਾਂ ਨੇ, ਨਾ ਪਸੰਦ ਲੋਕਾਂ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਹਦਾ ਕਿ ਇਸ ਘਟਨਾ ਦਾ ਜਿੰਨੀ ਵੀ ਅਸੀਂ ਵੱਧ ਤੋਂ ਵੱਧ ਨਿੰਦਾ ਕਰ ਸਕੀਏ ਉਨੀ ਘੱਟ ਹੈ, ਕਿਉਂਕਿ ਅਜਿਹੀਆਂ ਅਣਮਨੁੱਖੀ ਵਤੀਰੇ ਹੋਣੇ, ਅਜਿਹੀਆਂ ਅਣਮਨੁੱਖੀ ਘਟਨਾਵਾਂ ਹੋਣੀਆਂ ਸਮਾਜ ਦੇ ਲਈ ਜਿੱਥੇ ਹਾਨੀਕਾਰਕ ਨੇ, ਸਮਾਜ ਨੂੰ ਇੱਕ ਨੈਗੇਟਿਵ ਸੋਧ ਵੀ ਦਿੰਦੀ ਸੇਧ ਦਿੰਦੀਆਂ ਨੇ।
ਨੂੰ ਫਾਂਸੀ ਦਿਓ, ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਕਾਤਲਾਂ ਨੂੰ ਦਿਓ, ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲਿਪਸੀ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਬੇ ਮਿਸਾਲੀ ਸਜ਼ਾਵਾਂ ਹੋਣ, ਜਿਨ੍ਹਾਂ ਦਾ ਪ੍ਰਭਾਵ ਸਮਾਜ ਤੇ ਪਵੇ ਤੇ ਸਮਾਜ ਦੇ ਵਿੱਚ ਕੋਈ ਵੀ ਬੰਦਾ ਅਜਿਹੀ ਘਿਨਾਉਣੀ ਹਰਕਤ ਕਰਨ ਤੋਂ ਬਾਜ਼ ਆਵੇ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਬਾਹਰਲੇ ਅਸੀਂ ਸੋਚ ਕਹਿੰਦੇ ਹੁੰਦੇ ਨੇ, ਅਰਬ ਦੇਸ਼ਾਂ ਦੇ ਜਿਹੜੇ ਕਾਨੂੰਨ ਨੇ ਉਹ ਇੰਨੇ ਸਖਤ ਨੇ ਕਿ ਜੋ ਕੋਈ ਬੰਦਾ ਜਿਹੜੀ ਕੰਮ ਕਰਦਾ ਹੈ ਤੇ ਡਿਮਾਂਡ ਕਰਦੇ ਸਾਡੇ ਮੌਕੇ ਦੀ ਸਰਕਾਰ ਤੋਂ, ਮੌਕੇ ਦੇ ਸਾਡੇ ਪ੍ਰਸ਼ਾਸਨ ਤੋਂ ਕਿ ਇਸ ਦੁਰਘਟਨਾ ਦੀ, ਬੜੀ ਗੈ- ਬੇਗੈਰਤ ਘਟਨਾ ਦੀ ਜਿੰਨੀ ਵੱਧ ਤੋਂ ਵੱਧ ਅਸੀਂ ਨਿੰਦਾ ਕਰੀਏ ਤੇ ਪ੍ਰਸ਼ਾਸਨ ਇਹਨੂੰ, ਉਹਨਾਂ ਲੋਕਾਂ ਨੂੰ ਵੱਧ ਤੋਂ ਵੱਧ ਸਜ਼ਾਵਾਂ ਦੇਵੇ।
ਫਾਂਸੀ ਦੀ ਸਜ਼ਾਵਾਂ ਦੇਵੇ। ਸਾਡੀ ਅਗਰਵਾਲ ਸਭਾ ਪ੍ਰਧਾਨ ਸ੍ਰੀ ਬੱਦਰੀ ਜਿੰਦਲ ਜੀ ਦੀ ਅਗਵਾਈ ਹੇਠ ਅੱਜ ਇਸ ਜੋ ਇਕੱਠ ਦੇ ਵਿੱਚ, ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਈ ਹੈ, ਉਹਨਾਂ ਲੋਕਾਂ ਨੂੰ ਫਾਂਸੀ ਦੀ ਸਜ਼ਾ ਦਿਵਾਉਣ ਦੇ ਲਈ ਸਰਕਾਰ ਨੂੰ ਅਪੀਲ ਕਰਦੇ ਹਾਂ ਤੇ ਸਾਰੇ ਲੋਕਾਂ ਨੂੰ ਉਸ ਬੇਟੀ ਦੇ ਲਈ ਇੱਕ ਸ਼ਰਧਾਂਜਲੀ ਕਿ ਤਾਂ ਕਿ ਉਹਦੀ ਰੂਹ ਨੂੰ, ਉਹਦੀ ਆਤਮਾ ਨੂੰ ਸ਼ਾਇਦ ਕਿਤੇ ਸਜ਼ਾ।
ਮੈਂ ਪੁਨੀਤ ਕੁਮਾਰ ਮਾਨਸਾ ਤੋਂ।
ਅੱਜ ਤੁਸੀਂ ਕੈਂਡਲ ਮਾਰਚ ਕੱਢਿਆ ਜੀ, ਕੀ ਕਾਰਨ ਸੀ ਜੀ?
ਸਾਡੀ ਭਤੀਜੀ ਜਿਸ ਨੂੰ ਜਿਸ ਦੇ ਹਸਬੈਂਡ ਨੇ ਢਾਈ ਲੱਖ ਰੁਪਇਆ ਸੁਪਾਰੀ ਦੇ ਕੇ ਬੜੀ ਹੀ ਦਰਿੰਦਗੀ ਦੇ ਨਾਲ ਮਰਵਾਇਆ। ਕੱਲ ਮਾਨਸਾ ਦੇ ਵਿੱਚ ਵੀ ਕੈਂਡਲ ਮਾਰਚ ਕੱਢਿਆ ਗਿਆ ਸੀ, ਜਿਸ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਬੰਦੇ ਦਾ ਇਕੱਠ ਸੀ। ਜਿਸ ਨੂੰ ਵੀ ਇਹ ਖਬਰ ਪਤਾ ਲੱਗਦੀ ਹੈ, ਹਰੇਕ ਦਾ ਮਨ ਝੰਜੋੜ ਜਾਂਦਾ ਹੈ। ਅੱਜ ਸਮੁੱਚੇ ਸੰਗਰੂਰ ਵਾਸੀਆਂ ਨੇ ਇਕੱਠੇ ਹੋ ਕੇ ਕੈਂਡਲ ਮਾਰਚ ਕੱਢਿਆ। ਅਸੀਂ ਸਾਰੇ ਪੰਜਾਬ ਦੀ ਧੀ ਸੀ ਉਹ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨੂੰ ਇਸ ਨੂੰ ਜਲਦੀ ਤੋਂ ਜਲਦੀ ਜਸਟਿਸ ਮਿਲਣਾ ਚਾਹੀਏ, ਤਾਂ ਜੋ ਅੱਗੇ ਤੋਂ ਕਿਸੇ ਵੀ ਲੜਕੀ ਨਾਲ, ਪੰਜਾਬ ਦੀ ਧੀ ਨਾਲ ਐਦਾਂ ਦਾ ਦੁਰਕਰਮ ਨਾ ਹੋਵੇ। ਧੰਨਵਾਦ ਜੀ।
ਮੈਂ ਮਨੀਸ਼ ਬੱਬੀ ਦਾਨੇ ਵਾਲੀ ਆ ਜੀ, ਅਸੀਂ ਮਾਨਸਾ ਤੋਂ ਹੈ। ਪਿਛਲੇ
ਅੱਜ ਤੁਸੀਂ ਕੈਂਡਲ ਮਾਰਚ ਕੱਢਿਆ ਜੀ, ਕੀ ਕਾਰਨ ਸੀ ਜੀ?
ਮਾਨਸਾ ਦੀ ਧੀ ਪਿਛਲੇ ਦਿਨੀ ਲਿਪਸੀ ਰਾਣੀ, ਜੋ ਕਿ ਲੁਧਿਆਣਾ ਵਿਖੇ ਵਿਆਹੀ ਹੋਈ ਸੀ, ਪਿਛਲੀ ਪੰਦਰਾਂ ਤਰੀਕ ਨੂੰ ਜਿਹੜਾ ਹੈਗਾ ਉਹਦੇ ਪਤੀ ਨੇ ਤੇ ਕਿਸੇ ਲੜਕੀ ਨਾਲ ਤੇ ਕੁਝ ਅਣਪਛਾਤੇ ਬੰਦਿਆਂ ਨਾਲ ਜਿਹੜਾ ਹੈਗਾ ਮਿਲ ਕੇ ਉਹ ਸਾਡੀ ਧੀ ਦਾ ਕਤਲ ਕੀਤਾ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਸੰਗਰੂਰ ਅਗਰਵਾਲ ਸਭਾ ਨੂੰ ਤੇ ਆੜ੍ਹਤੀ ਐਸੋਸੀਏਸ਼ਨ ਨੂੰ, ਸਾਰੇ ਸੰਗਰੂਰ ਵਾਸੀਆਂ ਨੂੰ ਅਸੀਂ ਬੇਨਤੀ ਕਰਨ ਆਏ ਹਾਂ ਤੇ ਇਹਨਾਂ ਨੇ ਅੱਜ ਜਿਹੜਾ ਹੈਗਾ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਕੈਂਡਲ ਮਾਰਚ ਕੱਢਿਆ। ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ, ਤਾਂ ਕਿ ਹੋਰ ਲਿਪਸੀ ਜਿਹੜੀ ਹੈਗੀ ਹੈ ਉਹ ਸਾਡੇ ਹੱਥੋਂ ਨਾ ਜਾਵੇ। ਇਹਨਾਂ ਦਰਿੰਦਿਆਂ ਨੂੰ, ਜਿਨ੍ਹਾਂ ਨੇ ਸਾਡੀ ਬੇਟੀ ਨੂੰ ਮਤਲਬ ਇੰਨੀ ਦਰਦਨਾਕ ਮੌਤ ਦਿੱਤੀ ਹੈ, ਉਹਨਾਂ ਦੇ ਜਿਹੜੇ ਹੈਗੇ ਆ ਗੁੱਟ ਵੱਢੇ ਗਏ, ਉਹਨਾਂ ਦੇ ਗਰਦਨ ਤੇ ਵਾਰ ਕੀਤੇ ਗਏ, ਸਰੀਰ ਤੇ, ਉਹਨਾਂ ਦੇ ਛਾਤੀਆਂ 'ਚ, ਪੇਟ ਤੇ। ਇਸ ਤਰ੍ਹਾਂ ਦੀ ਜਿਹੜੀ ਘਟਨਾ ਹੈਗੀ ਹੈ, ਇਹ ਸਾਰੇ ਸਮਾਜ ਤੇ ਇੱਕ ਕਲੰਕ ਹੈ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਘੱਟੋ ਘੱਟ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਤੇ ਤਾਂ ਜੋ ਜਿਹੜਾ ਹੈਗਾ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਕੋਈ ਵਿਅਕਤੀ ਨਾ ਦੇ ਸਕੇ।
ਜਸਵਿੰਦਰ ਸਿੰਘ ਪ੍ਰਿੰਸ, ਪ੍ਰਧਾਨ ਵਪਾਰ ਮੰਡਲ ਜ਼ਿਲ੍ਹਾ ਸੰਗਰੂਰ।
ਅੱਜ ਕੈਂਡਲ ਮਾਰਚ ਕੱਢਿਆ ਗਿਆ ਆਪਣੇ ਸੰਗਰੂਰ ਦੇ ਵਿੱਚ ਮਾਨਸਾ ਦੀ ਧੀ ਕਰਕੇ, ਕੀ ਕਹਿਣਾ ਚਾਹੋਗੇ ਜੀ?
ਉਹ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਅੱਜ ਇੰਨੇ ਮੀਂਹ, ਭਾਰੀ ਮੀਂਹ ਦੇ ਬਾਵਜੂਦ ਵੀ ਜਿਹੜੀ ਸੰਗਤ ਇੱਥੇ ਪਹੁੰਚੀ ਹੈ ਲਿਪਸੀ ਮਿੱਤਲ ਦੀ ਹਮਦਰਦੀ ਦੇ ਵਿੱਚ, ਪਰਿਵਾਰ ਦੀ ਹਮਦਰਦੀ ਦੇ ਵਿੱਚ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਵਪਾਰ ਮੰਡਲ ਦੇ ਵੱਲੋਂ ਔਰ ਉੱਥੇ ਸਰਕਾਰ ਤੋਂ ਮੰਗ ਕਰਦਾ ਵੀ ਇੱਦਾਂ ਦਾ ਇੱਕ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ ਆਪਣੇ ਹਸਬੈਂਡ ਦੇ ਵੱਲੋਂ ਹੀ, ਕੋਈ ਰਾਤ ਨੂੰ ਜਿਸ ਤਰ੍ਹਾਂ ਡਰਾਮਾ ਰਚਿਆ ਉਹਦੇ ਹਸਬੈਂਡ ਨੇ ਵੀ ਇੱਦਾਂ ਗੁੰਡਿਆਂ ਨੇ ਘੇਰਿਆ, ਇੱਦਾਂ ਕਤਲ ਕੀਤਾ, ਤਾਂ ਸਵੇਰ ਤੱਕ ਤਾਂ ਸਾਰੇ ਮਨ 'ਚ ਇਹੀ ਸੀ ਵੀ ਕਿੱਦਾਂ ਦੀ ਸਰਕਾਰ ਹੈ, ਕੀ ਕੁਝ ਹੋ ਰਿਹਾ। ਪਰ ਜਦੋਂ ਸਵੇਰੇ ਪੁਲਿਸ ਦੀ ਵੀ ਇੱਕ ਬੜੀ ਸਰਾਹਨਾ ਕਰਨੀ ਬਣਦੀ ਹੈ, ਚੌਵੀ ਘੰਟੇ ਤੋਂ ਪਹਿਲਾਂ ਹੀ ਉਹਨਾਂ ਨੇ ਸਾਰਾ ਕੁਝ ਟਰੇਸ ਕਰਕੇ ਜੋ ਉਹਦੇ ਹਸਬੈਂਡ ਨੇ ਖੁਦ ਮੰਨਿਆ ਵੀ ਮੈਂ ਆਪਣੀ ਕੋਈ ਗਰਲਫਰੈਂਡ ਦੇ ਨਾਲ ਮਿਲ ਕੇ ਇੱਦਾਂ ਕੁਛ ਜਿਹੜਾ ਕਾਂਡ ਕੀਤਾ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, ਜਿਹੜੀਆਂ ਅਦਾਲਤਾਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਣੇ ਆਪ 'ਚ ਮੁਜਰਮ ਨੇ ਕਬੂਲ ਹੀ ਕਰ ਲਿਆ, ਕੋਈ ਗਵਾਹ ਦੀ ਜ਼ਰੂਰਤ ਨਹੀਂ ਹੈ। ਸੋ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਤੁਰੰਤ ਸਜ਼ਾ ਮਿਲਦੀ ਹੈ, ਇਹਨੂੰ ਬਜਾਏ ਕੇਸਾਂ ਨੂੰ ਲਮਕਾਉਣ ਦੇ ਉਹਦੀ ਸੈਲਫ ਜਿਹੜੀ ਗਵਾਹੀ ਹੈ ਉਹੀ ਆਪਣੇ ਆਪ 'ਚ ਇੱਕ ਸਬੂਤ ਹੈ, ਉਹਨੇ ਕਤਲ ਕੀਤਾ। ਉਹਦੀ ਜੋ ਨਾਲ ਉਹਦੀ ਫਰੈਂਡ ਆ ਉਹਨੇ ਕਬੂਲ ਕੀਤਾ ਸੀ, ਰਲ ਕੇ ਕਤਲ ਕੀਤਾ। ਸੋ ਇਹਨੂੰ ਬਹੁਤਾ ਦੇਰ ਨਾ ਕਰਕੇ ਉਹਦੀ ਇੱਕ ਦੋ ਮਹੀਨੇ ਦੀ ਸਜ਼ਾ ਸੁਣਾ ਕੇ ਜੋ ਇਹਨੂੰ ਫਾਂਸੀ ਦਾ ਘੱਟੋ ਘੱਟ ਮਿਲਣੀ ਚਾਹੀਏ ਤਾਂ ਕਿ ਪਰਿਵਾਰ ਨੂੰ ਸਕੂਨ ਮਿਲੇ ਔਰ ਅੱਗੇ ਤੋਂ ਕੋਈ ਵੀ ਇੱਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ।